ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਪੰਜਾਬ ਕੈਬਨਟ ਦੀ ਇੱਕ ਅਹਿਮ ਮੀਟਿੰਗ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸardar ਭਗਵੰਦ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜਿਹਦੇ ਅੰਦਰ ਪੰਜਾਬ ਨੂੰ ਲੈ ਕੇ ਡਿਫਰੈਂਟ ਡਿਪਾਰਟਮੈਂਟ ਨੂੰ ਲੈ ਕੇ ਬੜੇ ਅਹਿਮ ਫੈਸਲੇ ਲਏ ਗਏ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪਾਰਦਰਸ਼ਤਾ ਆਉਗੀ ਟਰਾਂਸਪੇਰੈਂਸੀ ਆਉਗੀ ਔਰ ਲੋਕਾਂ ਦੇ ਕੰਮ ਜਿਹੜੇ ਨੇਗੇ ਉਹ ਬੜੇ ਜਲਦੀ ਤੇ ਮਜ਼ਬੂਤੀ ਦੇ ਨਾਲ ਹੋਣਗੇ ਸਭ ਤੋਂ ਪਹਿਲਾਂ ਜਿਹੜਾ ਐਮ ਫੈਸਲਾ ਹੋਇਆ ਸੁਸਾਇਟੀਆਂ ਰਜਿਸਟ੍ਰੇਸ਼ਨ ਐਕਟ 1860 1860 ਦਾ ਜਿਹੜਾ ਸੁਸਾਇਟੀ ਰਜਿਸਟ੍ਰੇਸ਼ਨ ਐਕਟ ਬਣਾ ਹੋਇਆ ਸੀਗਾ ਉਹਦੇ ਅੰਦਰ ਲੋਕ ਆਪਣੀਆਂ ਸੁਸਾਇਟੀਆਂ ਟਰਸਟ ਰਜਿਸਟਰ ਕਰਵਾ ਕੇ ਕਾਫੀ ਸਾਰੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਪ੍ਰਾਪਰਟੀ ਨੂੰ ਕਿਤੇ ਨੂੰ ਲੀਜ਼ ਤੇ ਦਿੱਤਾ ਕਿਸੇ ਨੂੰ ਵੇਚਦਾ ਉਹਦਾ ਮਿਸਦੂਰ ਜਿਹੜਾ ਵੱਡੇ ਪੱਧਰ ਤੇ ਪੰਜਾਬ ਚ ਹੁੰਦਾ ਸੀਗਾ ਤੋਂ ਉਹਦੇ ਲਈ ਅਸੀਂ ਰੂਲਸ ਬਣਾਏ ਨੇਗੇ ਆ ਕਿ ਉਹਦੀ ਆਡਿਟ ਹੋਊਗਾ ਵਿੱਤੀ ਉਹਦੀਆਂ ਸਾਲਾਨਾ ਸਟੇਟਮੈਂਟਾਂ ਹੋਣਗੀਆਂ ਉਹਦੇ ਨਾਮ ਦੀ ਵਰਤੋਂ ਜਿਹੜੀ ਆ ਉਹ ਕਿਸ ਤਰ੍ਹਾਂ ਹੋਊਗੀ ਉਹਦੀ ਜਾਂਚ ਅਤੇ ਇਹ ਪ੍ਰਬੰਧਨ ਖੜਜੁਕਤ ਕਰਨ ਦਾ ਕੰਮ ਜਿਹੜਾ ਰਜਿਸਟਰ ਜਿਹੜਾ ਸੋਸਾਇਟੀਜ਼ ਆ ਉਹਨਾਂ ਦਾ ਹੋਇਆਗਾ ਸੋ ਇਹਦੇ ਨਾਲ ਬਹੁਤ ਹੀ ਬਸ ਸੰਬੰਧ ਜਿਹੜਾ ਕਿਤਨਾ ਕਿਤੇ ਸੋਸਾਇਟੀਜ਼ ਬਣਦੀਆਂ ਸੀਗੀਆਂ ਉਹਨਾਂ ਸੋਸਾਇਟੀਆਂ ਦਾ ਕੰਮ ਸੁਖਾਰਾ ਹੋਇਆਗਾ 1860 ਤੋਂ ਬਾਅਦ 1860 ਤੋਂ ਬਾਅਦ ਇਹ ਪਹਿਲੀ ਵੱਡੀ ਐਮੈਂਡਮੈਂਟ ਆ ਜਿਹਦੇ ਨਾਲ ਜੋ ਸੁਸਾਇਟੀਆਂ ਦੇ ਅੰਦਰ ਕਿਤਨਾ ਕਿਤੇ ਲੋਕਾਂ ਦਾ ਧੋਖੇਬਾਜ਼ੀ ਹੋ ਜਾਂਦੀ ਸੀ ਮੈਂਬਰ ਬਣਾ ਕੇ ਚੀਟਿੰਗ ਹੋ ਜਾਂਦੀ ਸੀਗੀ ਉਹ ਸਾਰੀ ਖਤਮ ਹੋਊਗੀ ਔਰ ਕੰਟਰੋਲ ਜਿਹੜਾ ਸਾਡਾ ਸਹਿਕਾਰੀ ਸੁਸਾਇਟੀ ਦੇ ਉੱਤੇ ਸੌਰੀ ਸੁਸਾਇਟੀਆਂ ਐਕਟ ਦੇ ਦੀਨ ਸੁਸਾਇਟੀ ਦੇ ਉੱਤੇ ਜਿਹੜਾ ਉਹ ਰਜਿਸਟਰਰ ਕੰਟਰੋਲਰ ਦਾ ਰਹੂਗਾ ਉਹ ਸਾਰੇ ਰੂਲ ਐਂਡ ਫਰੇਮ ਕਰੂਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਵੀ ਕਿਸੇ ਇੱਕ ਪ੍ਰਕਾਰ ਦੀ ਦਿੱਕਤ ਨਾ ਆਵੇ ਇਸੋ ਬਿਨਾ ਇੱਕ ਐਮ ਫੈਸਲਾ ਕਰ ਦਿਆ ਸਰਦਾਰ ਭਗਵੰਤ ਸਿੰਘ ਮਾਜੀ ਨੇ ਮਾਈਨਿੰਗ ਅਤੇ ਜਵਾਲੋਜੀ ਜਗਾ ਡਿਪਾਰਟਮੈਂਟ ਆ ਮਾਈਨਿੰਗ ਐਂਡ ਜਵਾਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ ਟਰਾਂਸਪਰੈਂਸੀ ਲੈ ਕੇ ਆਉਣ ਦੇ ਲਈ ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ ਜਦੋਂ ਕਿਸੇ ਨੂੰ ਕੋਈ ਮਾਈਨਿੰਗ ਦੇ ਅੰਦਰ ਮਿਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ ਤਾਂ ਉਹਦੇ ਵਿੱਚ ਜਾਂ ਬਹਾਨਾ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ ਉਹ ਸਾਰਾ ਅਸੀਂ ਠੀਕ ਕੀਤਾਗਾ ਉਹਦੀ ਅਪੀਲਟ ਅਥਾਰਟੀ ਬਣਾਈ ਆ ਉਹ ਨਾਲ ਦੀ ਨਾਲ ਜੀਪੀਐਸ ਸਿਸਟਮ ਜਿਹੜਾ ਜੀਪੀਐਸ ਸਿਸਟਮ ਉਹ ਲਾਜ਼ਮੀ ਕੀਤਾਗਾ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ ਬਹੁਤ ਵੱਡਾ ਇਹ ਫੈਸਲਾਗਾ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਸਿਸਟਮ ਵੀ ਹੋ ਸਕੇ ਟਰੱਕ ਕਿੱਥੋਂ ਚੱਲਿਆ ਕਿੰਨੇ ਵਜੇ ਕਿੱਥੇ ਪਹੁੰਚਿਆ ਸੋ ਜੀਪੀਐਸ ਸਿਸਟਮ ਦੀ ਜਿਹੜੀ ਲਾਜ਼ਮੀ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਕਾਫੀ ਵੱਡੇ ਪੱਧਰ ਤੇ ਜਿਹੜੀ ਟਰਾਂਸਪੇਰੈਂਸੀ ਆ ਮਾਈਨਿੰਗ ডিপਾਰਟਮੈਂਟ ਦੇ ਅੰਦਰ ਆਊਗੀ ਔਰ ਕੋਈ ਵੀ ਜਿਹੜਾ ਇਲੀਗਲ ਮਾਈਨਿੰਗ ਕਰੂਗਾ ਉਹ ਤੁਰੰਤ ਸਰਕਾਰ ਦੇ ਔਰ ਡਿਪਾਰਟਮੈਂਟ ਦੇ ਸਕੰਜੇ ਚਾਊਗਾ ਇਸ ਤੋਂ ਬਿਨਾ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਪਾਵਰ ਜਿਹੜੀਆਂ ਸੀ ਉਹ ਡਿਫਰੈਂਟ ਅਧਿਕਾਰੀਆਂ ਨੂੰ ਜਿਹੜੀਆਂ ਡੈਲੀਗੇਟ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਕਾਰਨ ਐਪੀਲੇਟ ਅਥਾਰਟੀ ਵੀ ਹੋਈ ਸੀਗਾ ਾਰੇ ਡੈਲੀਗੇਟਡ ਅਥਾਰਟੀ ਵੀ ਹੋਈ ਸੀਗਾ ਯਾਨੀ ਇੱਕ ਅਫੀਸਰ ਦੋ-ਦੋ ਅਥਾਰਟिटीज ਦਾ ਕੰਮ ਕਰਦਾ ਸੀਗਾ ਪਹਿਲਾ ਅਪੀਲ ਉਹਨੇ ਬੀਂਗ ਅ ਡੈਲੀਗੇਟ ਅਥਾਰਟੀ ਸੁਣੀ ਬਾਅਦ ਚ ਉਹਨੇ ਬੀਂਗ ਅ ਅਪੀਲੇਟ ਅਥਾਰਟੀ ਸੁਣੀ ਸੋ ਉਹਦੇ ਨਾਲ ਕੀ ਸੀਗਾ ਕਿ ਮੁਲਾਜ਼ਮਾਂ ਦਾ ਡਿਪਾਰਟਮੈਂਟ ਦਾ ਸਮਾਂ ਵੀ ਜਾਈ ਹੁੰਦਾ ਸੀਗਾ ਤੇ ਲੋਕਾਂ ਜਿਹੜੇ ਮੁਲਾਜ਼ਮ ਸੀ ਉਹਨਾਂ ਚ ਵੀ ਕਾਫੀ ਜੜੀ ਆ ਬਏ ਹੁੰਦਾ ਸੀਗਾ ਰੋਸ ਪਾ ਜਾਂਦਾ ਸੀਗਾ ਕਿ ਇੱਕੋ ਅਧਿਕਾਰੀ ਆ ਪਹਿਲਾਂ ਇਹਨੇ ਹੀ ਫੈਸਲਾ ਕੀਤਾ ਉਹਨੂੰ ਵੀ ਇਦੇ ਕੋਲ ਜਾਵਾਂਗੇ ਔਰ ਉੱਥੇ ਅਨੁਸ਼ਾਸਨੀ ਅਥਾਰਟੀ ਦੇ ਕਰਮਚਾਰੀਆਂ ਦਾ ਇਹਦਾ ਗਠਨ ਕੀਤਾ ਗਿਆ ਅਪੀਲਟ ਅਥਾਰਟੀ ਜਿਹੜੀ ਆ ਉਹ ਵੀ ਉਹ ਜਿਹੜੀ ਉਹਦੀ ਡੁਪਲੀਕੇਸ਼ਨ ਜੇ ਮੈਂ ਕਹਦਾ ਤਾਂ ਖਤਮ ਕੀਤੀ ਆ ਤਾਂ ਇਹਦੇ ਨਾਲ ਡਿਪਾਰਟਮੈਂਟ ਜਿਹੜਾ ਸਾਡਾ ਸਹਿਕਾਰਤਾ ਡਿਪਾਰਟਮੈਂਟ ਆ ਉਹਦੇ ਅੰਦਰ ਜਿਹੜੀ ਅਨੁਸ਼ਾਸਨੀ ਕਾਰਵਾਈ ਆ ਡਿਪਾਰਟਮੈਂਟ ਦੇ ਅਧਿਕਾਰੀ ਜੇਕਰ ਗਲਤ ਕੰਮ ਕਰਦੇ ਨੇ ਤਾਂ ਉਹ ਵੀ ਤਰਕਸੰਗਤ ਕੀਤੀ ਆ ਪਾਰਦਰਸ਼ਤਾ ਉਚਨੇ ਆਦੀ ਆ ਟਰਾਂਸਪੇਰੈਂਸੀ ਜਿਹੜੀ ਲੈਂਦੀ ਆ ਇਸੋ ਬਿਨਾ ਪੰਜਾਬ ਦੇ ਜਿਹੜੇ ਪ੍ਰੋਕਿਊਰਮੈਂਟ ਰੂਲਸ ਨੇ ਪੰਜਾਬ ਦੇ ਪੰਜਾਬ ਟਰਾਂਸਪਰੈਂਸੀ ਐਂਡ ਪਬਲਿਕ ਪ੍ਰੋਕਿਊਰਮੈਂਟ ਰੂਲਸ ਇਹਨਾਂ 'ਚ ਵੀ ਅਸੀਂ ਸ਼ੋਧ ਕੀਤੀ ਹੈ ਕਿਉਂਕਿ ਅੱਗੇ ਜਿਹੜੀ ਲਿਮਿਟ ਸੀ ਬਿਗੈਰ ਟੈਂਡਰ ਦੇ ਸਿਰਫ 2,50,000 ਤੱਕ ਸੀ ਇਹ ਬਹੁਤ ਪੁਰਾਣੇ ਰੂਲ ਬਣੇ ਹੋਏ ਸੀ 2,50,000 ਤੱਕ ਸੀ ਹੁਣ ਅਸੀਂ ਵਧਾ ਕੇ ਜਿਹੜੀ ਆ 5 ਲੱਖ ਰੁਪਏ ਤੱਕ ਕਰ ਸਕੀ 5 ਲੱਖ ਰੁਪਏ ਤੱਕ ਜਿਹੜੀ ਟੈਂਡਰ ਪ੍ਰਕਿਰਿਆ ਤੋਂ ਛੋਟ ਹੋਊਗੀ ਕਈ ਵਾਰ ਛੋਟੇ-ਛੋਟੇ ਇਕੁਪਮੈਂਟ ਲੈਣੇ ਹੁੰਦੇ ਸੀ ਮਨ ਲਓ ਕਿਸੇ ਹਸਪੀਟਲ ਨੇ ਅਲਟਰਾਸਾਉਂਡ ਮਸ਼ੀਨ ਖਰੀਦਣੀ ਆ ਜਾਂ ਕੋਈ ਹੋਰ ਇਕੁਪਮੈਂਟ ਖਰੀਦਣਾ ਹੈ ਉਹ ਫਾਈਲ ਜਿਹੜੀ ਆ ਅਪ ਟੂ ਸੈਕਟਰੀ ਆਉਂਦੀ ਸੀ ਵਿਧਾਨ ਸਭਾ ਸੌਰੀ ਕੈਬਨਿਟ ਤੱਕ ਆਉਂਦੀ ਸੀ ਉਹ ਇੰਨੀਆਂ ਮਨਜ਼ੂਰੀਆਂ ਲੈਂਦੇ ਲੈਂਦੇ ਸਾਲ ਜਿਹੜਾ ਲੰਘ ਜਾਂਦਾ ਸੀਗਾ ਸੋ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਹੋਊਗਾ ਔਰ 5 ਲੱਖ ਰੁਪਏ ਤੱਕ ਇਹਦੀ ਅਸੀਂ ਲਿਮਟ ਜਿਹੜੀ ਆ ਉਹ ਕੀਤੀ ਆ ਇਹਦੇ ਨਾਲ ਮੈਂ ਸਮਝਦਾ ਥੱਲੇ ਜਿਹੜਾ ਅਮਲਾ ਫੈਲਾਗਾ ਉਹਨੂੰ ਕੰਮ ਕਰਨ ਦੇ ਦਾ ਸਖਾਲਾ ਹੋਊਗਾ ਔਰ ਪ੍ਰੋਕਿਊਰਮੈਂਟਾਂ ਦੇ ਅੰਦਰ ਪ੍ਰੋਕਿਊਰਮੈਂਟ ਰੂਲਸ ਦੇ ਅੰਦਰ ਇਹ ਜਿਹੜੀ ਅਸੀਂ ਛੋਟੀ ਚੋਧ ਕੀਤੀ ਆ ਜਿਹਦੇ ਨਾਲ ਮੈਂ ਸਵਨ ਦਾ ਕਿ ਸਾਨੂੰ ਬਹੁਤ ਵੱਡਾ ਡਿਪਾਰਟਮੈਂਟ ਨੂੰ ਫਾਇਦਾ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੇਨ ਅਜੰਡਾ ਐਜੂਕੇਸ਼ਨ ਤੇ ਹੈਲਥ ਅੱਜ ਹੈਲਥ ਨੂੰ ਲੈ ਕੇ ਸਾਡੀ ਸਿਹਤ ਨੂੰ ਲੈ ਕੇ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਐਮ ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਗਾ ਕਿ ਜਿਹੜੇ ਅਸੀਂ ਡਾਕਟਰਸ ਨੂੰ ਜਿਹੜੇ ਪ੍ਰਾਈਵੇਟ ਡਾਕਟਰ ਨੇਗੇ ਉਹਨਾਂ ਨੂੰ ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨਾਂ ਨੂੰ ਅਸੀਂ ਇੰਪੈਨਲ ਕਰਾਂਗੇ ਸਰਕਾਰ ਦੇ ਪੈਨਲ ਤੇ ਲੈ ਕੇ ਆਵਾਂਗੇ ਔਰ ਅਸੀਂ ਉਹਨਾਂ ਨੂੰ ਟੁਕਮਾ ਜਿਹੜਾ ਮੁਆਵਜ਼ਾ ਕਹਿ ਲਈਏ ਜਾਂ ਉਹਨਾਂ ਨੂੰ ਇਨਸੈਂਟਿਵ ਗੁੱਡ ਵਰਡ ਹੈ ਕਿ ਇਨਸੈਂਟਿਵ ਜਿਹੜਾ ਅਸੀਂ ਉਹਨਾਂ ਨੂੰ ਦੇਵਾਂਗੇ ਪੰਜਾਬ ਦੇ ਅੰਦਰ ਕਾਫੀ ਸ਼ਾਰਟ ਹੈ ਇਸ ਗੱਲ ਦੀ ਪਰ ਲੇਕਿਨ ਅਸੀਂ ਨੇ ਇਹ ਫੈਸਲਾ ਕੀਤਾਗਾ ਕਿ ਅਸੀਂ 300 ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨਾਂ ਨੂੰ ਬਾਹਰੋਂ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਅੰਦਰ ਕੰਮ ਕਰਦੇ ਨੇਗੇ ਸੋ ਉਹਨਾਂ ਨੂੰ ਆਨ ਕਾਲ ਵੀ ਬੁਲਾਵਾਂਗੇ ਤਾਂ ਆਨ ਕਾਲ ਦਾ ਵੀ ਉਹਨਾਂ ਦਾ ਸਿਖਿਆ ਗਿਆ ਜਿਹੜੀ ਓਪੀਡੀ ਦੇ ਅੰਦਰ ਆਉਣਗੇ ਜਿਹੜੇ ਓਪੀਡੀ ਦੇ ਅੰਦਰ ਆਉਣਗੇ ਤਾਂ ਅਸੀਂ ਉਹਨਾਂ ਨੂੰ ਘੱਟੋ ਘੱਟ ਫੀਸ ਜਿਹੜੀ ਆ ਨਿਰਧਾਰਤ ਕੀਤੀ ਆ 100 ਰੁਪਿਆ ਕਿ 100 ਰੁਪਿਆ ਫੀਸ ਲੈਣਗੇ ਡਾਕਟਰ ਤੋਂ ਜਿਹੜੇ ਓਪੀਡੀ ਚ ਸੋਣਗੇ ਜਦੋਂ ਓਪੀਡੀ ਚ ਮਰੀਜ਼ ਚੈੱਕ ਕਰਨ ਲਈ ਆਉਣਗੇ ਤਾਂ 100 ਰੁਪਿਆ ਜਦੋਂ ਇਨਡੋਰ ਪੇਸ਼ੈਂਟ ਨੂੰ ਚੈੱਕ ਕਰਨ ਲਈ ਆਉਣਗੇ ਤਾਂ ਉਦੋਂ ਵੀ ਉਹਦਾ ਸਾਰ ਪਿਆਗਾ ਸੋ ਵੱਧ ਤੋਂ ਵੱਧ ਮਰੀਜ਼ ਜਿਹੜੇ ਨੇ ਸੌਰੀ ਮਰੀਜ਼ਾਂ ਦੀ ਗਿਣਤੀ ਓਪੀਡੀ ਚ 50 ਤੋਂ ਲੈ ਕੇ 150 ਚੈੱਕ ਕਰ ਸਕਦਾ ਹੈਗਾ ਔਰ ਇਨਡੋਰ ਦੇ ਵਿੱਚ 2 ਤੋਂ ਲੈ ਕੇ 20 ਤੱਕ ਚੈੱਕ ਕਰ ਸਕਦਾ ਹੈਗਾ ਇਸ ਤੋਂ ਬਿਨਾ ਜਿਹੜੇ ਸਾਡੇ ਔਰ ਇਨ ਸਰਵਿਸ ਡਾਕਟਰ ਨੇ ਕੀ ਮੰਨ ਲਓ ਪਟਿਆਲਾ ਦੇ ਅੰਦਰ ਇਨ ਸਰਵਿਸ ਨੇ ਉਹਦੀ ਟਾਈਮ ਖਤਮ ਹੋ ਗਿਆ ਜੇਕਰ ਉਹ ਸਪੈਸ਼ਲਿਸਟ ਡਾਕਟਰ ਨੂੰ ਦਿਨ ਦੇ ਸਮੇਂ ਡੇ ਟਾਈਮ ਕਾਲ ਔਨ ਕਾਲ ਕੀਤਾ ਜਾਊਗਾ ਮੰਨ ਲਓ ਦੀ ਡਿਊਟੀ ਰਾਤ ਨੂੰ ਆ ਤੇ ਉਹਨੂੰ ਅਸੀਂ ਡੈਂਸ ਕਾਲ ਕਰਦੇ ਆ ਤਾਂ ਉਹ 1000 ਰੁਪਏ ਜਿਹੜਾ ਅਸੀਂ ਪੈਸੇ ਦੇਵਾਂਗੇ ਔਰ ਸਵੇਰੇ ਉਹਦਾ ਟਾਈਮਿੰਗ ਹੋਊਗਾ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਜੇਕਰ ਉਹਨੂੰ ਰਾਤ ਨੂੰ ਕਾਲ ਕੀਤਾ ਜਾਊਗਾ ਤਾਂ ਉਹਦਾ ਸੈਂਟਰ ਇਨਸੈਂਟਿਵ ਜਿਹੜਾ ਉਹ ਡਬਲ ਹੋ ਜਾਊਗਾ ਸੋ ਇਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਇੱਕ ਬਹੁਤ ਵੱਡਾ ਕਾਰਜਾ ਉਹ ਪੂਰਾ ਹੋ ਜੂ ਅਸੀਂ ਪਹਿਲੀ ਸੱਟੇ ਜਿਹੜੀ 300 ਤੋਂ ਵੱਧ ਸੌਰੀ 300 ਪੋਸਟਾਂ ਪਰੰਦੀ ਪ੍ਰਵਾਨਗੀ ਦਿੱਤੀ ਆ ਸਪੈਸ਼ਲਿਸਟ ਡਾਕਟਰਾਂ ਨੂੰ ਕਿ ਇਹਨਾਂ ਨੂੰ ਔਨ ਕਾਲ ਬੁਲਾ ਲਿਆ ਜਾਵੇ ਔਰ ਜਿਹੜੀਆਂ ਵੀ ਸੈਲਫ ਸੇਵ ਲੋਕਰੂਮ ਹਯਾ ਕਰਵਾਇਆ ਜਾਣ ਕਿਉਂਕਿ ਨਹੀਂ ਕਈ ਵਾਰ ਕੀ ਹੁੰਦਾ ਜਿੱਥੇ ਸਪੈਸ਼ਲਿਸਟ ਡਾਕਟਰ ਨਹੀਂ ਹੁੰਦਾ ਪ੍ਰਾਈਵੇਟ ਸੈਕਟਰ ਚ ਕੰਮ ਕਰ ਰਿਹਾ ਹੁੰਦਾ ਪੇਸ਼ੈਂਟ ਜਿਹੜਾ ਉਹ ਸਰਕਾਰੀ ਹਸਪੀਟਲ ਤੱਕ ਆ ਜਾਂਦਾ ਹੈਗਾ ਔਰ ਡਾਕਟਰ ਨਾ ਹੋਣ ਦੇ ਕਾਰਨ ਜਾਂ ਲੇਟ ਹੋਣ ਦੇ ਕਾਰਨ ਉਹ ਮਰੀਜ਼ ਨੂੰ ਜਿਹੜੀ ਦਿੱਕਤ ਆਉਂਦੀ ਹੈ ਉਸੇ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਸਰਕਾਰ ਨੇ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਨੂੰ ਇੰਪੈਨਲ ਕਰਾਂਗੇ ਔਰ ਉਹਨਾਂ ਨੂੰ ਜਿਹੜਾ ਅਸੀਂ ਮਾਣ ਪੱਤਾ ਦੇਵਾਂਗੇ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਵੱਡੇ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਕੈਬਨਟ ਚ ਹੋਏ ਨੇ ਇਸ ਤੋਂ ਬਿਨਾ ਅੱਜ ਦੀ ਕੈਬਨਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਜੀ ਨੇ ਇੱਕ ਬਹੁਤ ਵੱਡਾ ਵਿਚਾਰ ਕੀਤਾਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਜਿਹੜੇ ਡਾਕਟਰ ਬਾਰਡਰ ਏਰੀਆ ਚ ਆਪਣੀਆਂ ਸੇਵਾਵਾਂ ਨਿਭਾਉਣਗੇ ਜਿਹੜੇ ਟੀਚਰ ਆਪਣੇ ਬਾਰਡਰ ਏਰੀਆ ਚ ਆਪਣੀਆਂ ਸੇਵਾਵਾਂ ਨਿਭਾਉਣਗੇ ਔਰ ਉੱਥੇ ਕੰਮ ਕਰਨਗੇ ਉਹਨਾਂ ਦੇ ਲਈ ਅਸੀਂ ਸਪੈਸ਼ਲ ਜਿਹੜਾ ਇਨਸੈਂਟਿਵ ਰੱਖਣ ਦੀ ਗੱਲ ਜਿਹੜੀ ਅਦਵਾਨ ਸਾਬ ਨੇ ਕੀਤੀ ਆ ਸੋ ਉਹਦੇ ਲਈ ਅਸੀਂ ਅਧਿਕਾਰੀਆਂ ਨੂੰ ਕਿਹਾਗਾ ਕਿ ਇਹਦੇ ਤੇ ਜਲਦ ਪ੍ਰਪੋਜ਼ਲ ਬਣਾ ਕੇ ਭੇਜੋ ਕਿਉਂਕਿ ਨਹੀਂ ਕੀ ਹੋ ਰਿਹਾ ਤਰਨ ਤਾਰਨ ਚ ਬਦਲੀ ਕਰਵਾ ਕੇ ਹਰਾਂ ਕਿ ਉਹਨਾਂ ਦਾ ਜਿਹੜਾ ਭਰਤੀ ਹੋਈ ਹੁੰਦੀ ਆ ਉਹ ਬਾਰਡਰ ਇਰੀਏ ਚ ਹੋਈ ਹੁੰਦੀ ਆ ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਦੂਸਰੇ ਸਟੇਟ ਉਹਦੇ ਚ ਆ ਜਾਂਦੇ ਨੇ ਸੈਂਟਰ ਤੇ ਲਗਭਗ ਸਾਰਾ ਜਿਹੜਾ ਬਾਰਡਰ ਇਰੀਆ ਖਾਲੀ ਦੇਦਾਗਾ ਸੋ ਇਹਦੇ ਲਈ ਆਉਣ ਵਾਲੇ ਸਮੇਂ ਜਿਹੜੀ ਪਾਲਿਸੀ ਬਣ ਕੇ ਤਿਆਰ ਹੋਊਗੀ ਤਾਂ ਕਿ ਜਿਹੜਾ ਬਾਰਡਰ ਦੇ ਉੱਤੇ ਸਿਵਾਵਾ ਨਿਭਾਊਗਾ ਲਾਸਟ ਮਿੰਟ ਸਿਵਾਵਾ ਨਿਭਾਊਗਾ ਉਹਨੂੰ ਕਿਵੇਂ ਅਸੀਂ ਇਨਸੈਂਟਿਵੇਸ ਕਰਨਾਗਾ ਕਿਸ ਤਰ੍ਹਾਂ ਉਹਨੂੰ ਪ੍ਰਤਸ਼ਾਹਨ ਕਰਨਾਗਾ ਕਿਸ ਤਰ੍ਹਾਂ ਉਹ ਅਸੀਂ ਇਨਕਰੀਮੈਂਟਲ ਜਾਂ ਉਹਦੀ ਸਰਵਿਸ ਦੇ ਦੌਰਾਨ ਕੀ ਕੀ ਲਾਭ ਦੇਣੇ ਨੇ ਕਿ ਇਹ ਸਾਰਾ ਕਰਨ ਦਾ ਮਾਨਜੁਕ ਸੀਐਮ ਸਾਹਿਬ ਨੇ ਅੱਜ ਫੈਸਲਾ ਕੀਤਾਗਾ ਔਰ ਸਾਡੇ ਆਫੀਸਰ ਸਰਵਾਂ ਦੀ ਡਿਊਟੀ ਲਾਈ ਆ ਕਿ ਇੱਕ ਪਾਲਿਸੀ ਬਣਾਈ ਜਾਵੇ ਜਿਹੜੇ ਖਾਸ ਕਰਕੇ ਬਾਰਡਰ ਦੇ ਸੱਤਾ ਜ਼ਿਲ੍ਹਿਆਂ ਦੇ ਅੰਦਰ ਸਿਵਾਵਾ ਨਿਭਾਉਦੇ ਨਹੀਂ ਤਾਂ ਜੇ ਆਪਾਂ ਗੱਲ ਕਰੀਏ ਤਾਂ ਮਹਾਲੀ ਸਾਰਾ ਤਾਂ ਭਰਿਆ ਪਿਆਗਾ 100% ਪਟਿਆਲਾ ਭਰਿਆ ਪਿਆ ਸਰਹੂਰ ਭਰਿਆ ਪਿਆ ਲੁਧਿਆਣਾ ਜਲੰਧਰ ਅੰਮ੍ਰਿਤਸਰ ਇਹ ਸਾਰੇ ਅੰਦਰਲੇ ਡਿਸਟ੍ਰਿਕਟ ਭਰੇ ਪਏ ਨੇ ਔਰ ਆਊਟਰ ਦੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਕਿਤਨੇ ਕਿਤੇ ਖਾਲੀ ਰਹਿ ਜਾਂਦੇ ਨੇ ਕਿ ਸੋ ਇਸ ਗੱਲ ਨੂੰ ਤਰਕ ਸੰਗਤ ਬਣਾਉਣ ਲਈ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ ਆਉਣ ਵਾਲੇ ਸਮੇਂ ਦੀ ਅਗਲੀਆ ਕੈਬਨਿਟ ਦਾ ਹਿੱਸਾ ਹੋਊਗਾ ਪੱਲੇਕ ਰਾਜ ਅਫਸਰ ਸੇਵਾਸ ਬਾਰੇ ਜਾਣੂ ਕਰਵਾਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਅਸੀਂ ਆਹ 69 ਤਰਨਤਾਰਨ ਦੀ ਇਲੈਕਸ਼ਨ ਚ ਗਏ ਔਰ ਉਸ ਤੋਂ ਪਹਿਲਾਂ ਵੀ ਜਦੋਂ ਬਾਰਡਰ ਤੇ ਜਾਂਦੇ ਨੇ ਕਿ ਅਸੀਂ ਦੇਖਦੇ ਆ ਕਿ ਬੜੀ ਸਮੱਸਿਆ ਆਉਂਦੀ ਆ ਔਰ ਲੋਕ ਇੱਕੋ ਗੱਲ ਕਰਦੇ ਨੇ ਕਿ ਸਾਡਾ ਜਿਹੜਾ ਡਾਕਟਰ ਉਹ ਕਿੱਥੇ ਗਿਆ ਸਾਡਾ ਟੀਚਰ ਕਿੱਥੇ ਗਿਆ ਸੋ ਹੁਣ ਜਿਹੜਾ ਵੀ ਉੱਥੇ ਡਾਕਟਰ ਅਸੀਂ ਅਪਾਇੰਟ ਕਰਾਂਗੇ ਜਿਹੜਾ ਵੀ ਅਸੀਂ ਟੀਚਰ ਮਾਸਟਰ ਉੱਥੇ ਅਪਾਇੰਟ ਕਰਾਂਗੇ ਉਹਨੂੰ ਅਸੀਂ ਸਪੈਸ਼ਲ ਕੁਛ ਨਾ ਕੁ ਜਿਹੜਾ ਇਨਸੈਂਟਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ ਸੋ ਇਹਦੇ ਬਾਰੇ ਅਗਲੀ ਕੈਬਨਟ ਚ ਵਿਚਾਰ ਕਰਾਂਗੇ ਥੈਂਕ ਯੂ ਹਾਂ ਵੱਖਰਾ ਖੇਤਰ ਬਣ